ਸਸਰੀ ਕਾਰਜ ਜੀ ਸਾਰਿਆਂ ਨੂੰ ਅੱਪਾ ਅੱਜ ਇੱਕ ਬੇਨਤੀ ਕਰਦੇ ਆ ਜੋ ਕਿ ਸਾਰਿਆਂ ਨੂੰ ਬਹੁਤ ਬੜੀ ਦੁੱਖਦਰਦ ਦੀ ਗੱਲ ਹੈ ਕਿਉਂਕਿ ਜਿੰਨੀ ਗਰੀਬ ਦੀ ਰੋਟੀ ਸੀ ਉਹ ਅੱਜ ਖਤਮ ਹੋ ਗਈ ਕਿਉਂਕਿ ਅਸੀਂ ਖੜੇ ਹਾਂ ਜੀ ਲਾਂਗੋਵਾਲ ਮੰਡੀ ਦੇ ਵਿੱਚ ਵੀ ਹਰੇਕ ਗਮੀ ਗਰੀਬ ਅਮੀਰ ਮੁੰਡੀ ਚਾਹੁੰਦਾ ਕੋਈ ਮੀਮਣਾ ਲੈਂਦਾ ਕੋਈ ਵੇਚਦਾ ਕੋਈ ਦੁਕਾਨਦਾਰ ਚਾਹ ਪੀਉਂਦਾ ਕੋਈ ਠੰਡਾ ਤੱਤਾ ਪੀਉਂਦਾ ਕੋਈ ਪਹਾੜਾ ਲਾਉਂਦਾ ਗੱਡੀਆਂ ਦਾ ਤੇ ਕੋਈ ਢੋਟ ਭਈਆ ਕਰਦਾ ਵੀ ਸਾਨੂੰ ਅੱਜ ਇੱਕ ਪੰਜਾਬ ਦੀ ਜੋ ਵੱਡੇ ਲੈਵਲ ਤੇ ਮੰਡੀ ਸੀ ਤੁੰਗਾ ਵਾਲੀ ਪਿੰਡ ਦੇ ਵਿੱਚ ਲੱਗੀ ਹੋਈ ਸਾਨੂੰ ਉਹਦਾ ਬੜਾ ਦੁੱਖ ਆ ਸਾਰਿਆਂ ਨੂੰ ਸਾਰੇ ਚਰਨੀ ਬਾਈ ਉਰੀ ਖੜੇ ਨੇ ਸਾਰੇ ਪੋਪੀ ਉਰੀ ਖੜੇ ਨੇ ਸਾਰੇ ਸਾਡੇ ਪਾਲੀ ਢਾਲੀ ਖੜੇ ਨੇ ਸਾਰੇ ਸਾਡੇ ਵੀਰ ਚੈਨਲ ਵਾਲੇ ਖੜੇ ਨੇ ਜਿਹੜੇ ਕਿ ਆਪ ਦਾ ਰੋਸਟੀ ਰਿਜਕ ਚਲਾਉਂਦੇ ਨੇ ਚੈਨਲਾਂ ਰਾਹੀਂ ਮੰਡੀਆਂ 'ਚ ਵੀਡੀਓ ਰਾਹੀਂ ਲੋਕਾਂ ਤਾਈ ਸਾਰੀ ਤੁਰਤ ਰੋਜ਼ ਦੀ ਖਬਰ ਪਹੁੰਚਾਉਂਦੇ ਨੇ ਜਿਹੜੇ ਦੇਸ਼ਾਂ-ਪ੍ਰਦੇਸ਼ਾਂ ਦੇ ਵਿੱਚ ਤੇ ਹੱਥ ਬੰਨ੍ਹ ਕੇ ਸਾਨੂੰ ਇਹੀ ਬੇਨਤੀ ਹੈ ਵੀ ਜਿਵੇਂ ਵੀ ਸਾਡੀ ਉਹ ਮੰਡੀ ਚੱਲਦੀ ᱛੀ ਉਸੇ ਤਰ੍ਹਾਂ ਸਾਰੀ ਪਬਲਿਕ ਨੂੰ ਅਸੀਂ ਪਿੰਡਾਂ ਦੇ ਪਿੰਡਾਂ ਨੂੰ ਹੱਥ ਬੰਨ੍ਹ ਕੇ ਕਹਿੰਨੇ ਆ ਵੀ ਮੰਡੀ ਡਾਕਟਰ ਸਾਹਿਬ ਦੀ ਨਹੀਂ ᱛੀ ਉਹ ਮੰਡੀ ਸਾਡੀ ਗਰੀਬਾਂ ਦੀ ᱛੀ ਲੋਕਾਂ ਦੀ ਮੰਡੀ ਉਹ ਲੋਕਾਂ ਦੀ ਮੰਡੀ ᱛੀ ਪਬਲਿਕ ਦੀ ਮੰਡੀ ᱛੀ ਵੀ ਪਬਲਿਕ ਨੂੰ ਉਸੇ ਤਰ੍ਹਾਂ ਉਹ ਮੰਡੀ ਦਾ ਅਧਿਕਾਰ ਦਿੱਤਾ ਜਾਵੇ ਮੰਡੀ ਉਸੇ ਤਰ੍ਹਾਂ ਚੱਲੇ ਸਾਨੂੰ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਵੀ ਤੁਸੀਂ ਮੌਜਾਂ ਕਰੋ ਸਾਰੇ ਪਿੰਡਾਂ ਵਾਲੇ ਨਵੇਂ ਨੇੜੇ ਦੇ ਜਿੰਨੇ ਤੁੰਗਾਲੀ ਦੇ ਲਵੇ ਹੋ ਵੀ ਮौज ਕਰੋ ਰਸੋਂ ਬਸੋਂ ਸਾਡੀ ਮੰਡੀ ਚਲਾ ਦਿਓ ਬਾਈ ਤੁਹਾਡੇ ਮਹਾਰਾਜ ਪਰਿਵਾਰਾਂ ਚ ਖੈਰ ਸੁਖ ਸ਼ਾਂਤੀ ਰੱਖੇ ਮਹਾਰਾਜ ਤੁਹਾਡੀ ਵੀ ਕਿਰਪਾ ਬੱਲੇ ਬੱਲੇ ਰੱਖੇ ਤੇ ਤੁਹਾਡੀ ਤੁੰਗਾਲੀ ਦੀ ਵੀ ਬੱਲੇ ਬੱਲੇ ਰਹੇ ਤੇ ਡਾਕਟਰ ਸਾਹਿਬ ਦੀ ਵੀ ਬੱਲੇ ਬੱਲੇ ਰਹੇ ਜਿਨ੍ਹਾਂ ਨੇ ਕੇ ਸਾਰੇ ਪੰਜਾਬ ਲੈਵਲ ਦੇ ਵਿੱਚ ਅੱਜ ਤੁੰਗਾਲੀ ਪਿੰਡ ਦਾ ਕਿੱਡਾ ਨੌਂ ਕੜਤਾ ਦੁਨੀਆ ਕੋਨੇ ਕੋਨੇ ਤੇ ਮੰਡੀਆਂ ਲਵਾਤੀਆਂ ਕੋਨੇ ਕੋਨੇ ਤੇ ਬੱਕਰੀਆਂ ਕਰ ਕਰ ਬਣਾਤੀਆਂ ਜਿਹੜੀ ਕਿ ਬੱਕਰੀ ਨੂੰ ਅੱਜ ਜੰਗਲ ਦੇ ਵਿੱਚ ਕੋਈ ਪੁੱਛਦਾ ਨਹੀਂ ਸੀ 6-7000 ਦੀ ਨੂੰ ਉਸ ਬੱਕਰੀ ਨੂੰ ਅੱਜ 60-70 50000 ਦੀ ਵਕਾਇਤੀ ਤੇ ਹਰੇਕ ਬੱਚੇ-ਬੱਚੇ ਨੂੰ ਟ੍ਰੇਨਿੰਗ ਦੇਤੀ ਕਿਸੇ ਬੱਚੇ ਨੂੰ ਅਸੀਂ ਮਾੜੇ ਕੰਮ ਤੇ ਨਹੀਂ ਲਾਇਆ ਕੋਈ ਨਸ਼ੇ ਪੱਤੇ ਤੇ ਨਹੀਂ ਲਾਇਆ ਅਸੀਂ ਵਪਾਰ ਲੈਣ ਦੇ ਰਾਹੀਂ ਲੈ ਕੇ ਗਏ ਆ ਤੁੰਗਲੀ ਵਾਲਾ ਡਾਕਟਰ ਸਾਹਿਬ ਵੀ ਤੇ ਮੇਰੇ ਵੀਰ ਚਰਨੇ ਬਾਈ ਹੁਰੀਂ ਦੀ ਜੋ ਮੰਡੀਆਂ ਦੇ ਨਿਤ ਦੇ ਸਦਾ ਵਪਾਰੀ ਨੇ ਮੰਡੀਆਂ ਦੇ ਵਿੱਚ ਰਾਜਪਾਗ ਰੋਜ਼ ਲਾਉਂਦੇ ਨੇ ਆਪਣੀਆਂ ਬੱਕਰੀਆਂ ਲਿਆ ਕੇ ਗੱਡੀਆਂ ਰਾਹੀਂ ਲੱਦ ਕੇ ਲੈ ਜਾਂਦੇ ਨੇ ਤੇ ਸਾਡੇ ਤਰਸੇਮ ਸਿੰਘ ਧੂਰੀ ਵਾਲੇ ਤੇ ਬਾਈਆ ਹੋਰ ਚੈਨਲ ਵਾਲੇ ਜਿਨ੍ਹਾਂ ਦੇ ਕੀ ਮਨਉ ਨਹੀਂ ਜਾਣਦਾ ਸਾਰੇ ਵੀਡੀਓ ਬਣਾਉਂਦੇ ਨੇ ਵੀਡੀਓ ਦੇ ਰਾਹੀਂ ਸੋਨੂੰ ਸਭ ਦੇ ਰੂਬਰੂ ਕਰਾਉਂਦੇ ਨੇ ਤੇ ਸਾਰਿਆਂ ਪਾਈਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੀ ਗਰੀਬਾਂ ਦੀ ਰੋਜ਼ਕ ਰੋਟੀ ਨਾ ਖੋਹੋ ਵੀ ਜਿਵੇਂ ਵੀ ਮੰਡੀ ਚੱਲਦੀ ਆ ਉਸੇ ਤਰ੍ਹਾਂ ਚੱਲਦੀ ਰਹੀ ਹੱਥ ਬੰਨ੍ਹ ਕੇ ਸਾਡਾ ਇਹ ਟੁਕੜਾ ਹੈ ਧੰਨਵਾਦ ਸਾਨੂੰ ਤੇ ਦੋ ਚਾਰ ਗੱਲਾਂ ਸਾਡੇ ਚਰਨੇ ਬਾਈ ਹੁਣ ਹੀ ਦੱਸਣਗੇ ਪੋਪੀ ਉਨੀ ਬੈਠੇ ਨੇ ਬਾਬੇ ਰਾਜੂ ਹੁਣ ਹੀ ਬੈਠੇ ਨੇ ਸਭ ਤੋਂ ਪਹਿਲਾਂ ਸਾਸਤਰੀ ਕਾਲਜੀ ਬਾਈ ਸਾਰਿਆਂ ਨੂੰ ਅਸੀਂ ਇਹ ਬੇਨਤੀ ਕਰਦੇ ਆ ਬਾਈ ਜੀ ਸਰਕਾਰਾਂ ਅੱਗੇ ਵੀ ਚਲੋ ਬੜੇ ਚਿਰ ਦੀ ਮਿਹਨਤ ਸੀ ਬਾਈ ਜੀ ਦੀ ਆਪਣੇ ਦੀ ਬਾੜਾ ਚਰ ਮਿਹਨਤ ਕਰਕੇ ਕੋਈ ਵੀ ਚੀਜ਼ ਆਪਾਂ ਜੇ ਮਕਾਨ ਵੀ ਬਣਾਉਨੇ ਆ ਬਾਈ ਜੀ ਬੜੇ ਚਿਰਾਂ ਵਿੱਚ ਤਿਆਰ ਹੁੰਦਾ ਉਹ ਇਹ ਜਿਹੜੀ ਮੰਡੀ ਸੀ ਨਾ ਬਾਈ ਜੀ ਉਹਨਾਂ ਨੇ 7-8 ਸਾਲਾਂ ਦੇ ਵਿੱਚ ਬੜੀ ਬਹੁਤ ਔਖੀ ਚਲਾਈ ਹੋਈ ਹੈਗੀ ਇਹ ਤਾਂ ਹੁਣ ਸਾਡੇ ਵਰਗਿਆਂ ਨੂੰ ਪਤਾ ਹੀ ਨਹੀਂ ਸੀ ਬਾਈ ਜੀ ਬੱਕਰੀ ਬਾਰੇ ਵੀ ਕੀ ਚੀਜ਼ ਹੁੰਦੀ ਆ ਬੱਕਰੀ ਠੀਕ ਆ ਜੀ ਅਸੀਂ ਮਾਲ ਚਾਰਦਾ ਹੀ ਘਰੇ ਆ ਕੇ ਸੁੱਤੇ ਰਹਿੰਦੇ ਸੀਗੇ ਸਾਨੂੰ ਬੱਕਰੀ ਬਾਰੇ ਨੌਲੇਜ ਨਹੀਂ ਸੀ ਬਾਈ ਜੀ ਇੱਕ ਜਿਹੜਾ ਸਾਡਾ ਮੇਨ ਮੁੱਦਾ ਸੀਗਾ ਵੀ ਕਿੱਥੋਂ ਅਸੀਂ ਸਟਾਰਟਿੰਗ ਕਰੀਆ ਕਿਉਂਕਿ ਟੋਂਗ ਵਾਲੀ ਮੰਡੀ ਤੋਂ ਬਲਵਿੰਦਰ ਮਾਨ ਬਾਈ ਤੋਂ ਠੀਕ ਆ ਜੀ ਗੱਲ ਆ ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਬਾਕੀ ਬਾਈ ਜੀ ਜਿਵੇਂ ਸਰਕਾਰਾਂ ਨੇਗੀਆਂ ਚਲੋ ਸਰਕਾਰਾਂ ਅੱਗੇ ਵੀ ਸਾਡੀ ਹੱਥ ਬੰਨ ਕੇ ਹੀ ਬੇਨਤੀ ਆ ਵੀ ਇਹ ਮੰਡੀਆਂ ਨੇ ਜਿਹੜੀਆਂ ਚੱਲਣੀਆਂ ਚਾਹੀਦੀਆਂ ਨੇਗੀਆਂ ਇਹ ਬਾਈ ਜੀ ਜਿਵੇਂ ਗਰੀਬ ਜਨਤਾ ਹੋਗੀ ਬਾਲੇ ਬੰਦੇ ਇਹ ਚੀਜ਼ ਦਾ ਚਾਨਣ ਹੋਇਆ ਬਾਈ ਜੀ ਤੁਹਾਡੇ ਥਰੂ ਚੈਨਲ ਵਾਲੇ ਬਾਈਆਂ ਦੇ ਥਰੂ ਬਾਈ ਜੀ ਇਹ ਮੰਡੀਆਂ ਚੱਲਣ ਲੱਗੀਆਂ ਨੇਗੀਆਂ ਤਾਂ ਬਲਵਿੰਦਰ ਮਾਨ ਦਾ ਇਹ ਸੀਗਾ ਵੀ ਦੁਨੀਆ ਹਰੇਕ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਬਲਵਿੰਦਰ ਮਾਨ ਜੀ ਦੀ ਮੰਡੀ ਆ ਉਹ ਬਲਵਿੰਦਰ ਮਾਨ ਜੀ ਦੀ ਮੰਡੀ ਨਹੀਂ ਬਾਈ ਆਪਣੀ ਸਾਰੀ ਪਾਵ ਲੱਖ ਦੀ ਮੰਡੀ ਆ ਉਹ ਵਪਾਰੀਆਂ ਦੀ ਮੰਡੀ ਲਾ ਲਓ ਬਾਈ ਚੈਨਲ ਵਾਲਿਆਂ ਦੀ ਮੰਡੀ ਲਾ ਲਓ ਠੀਕ ਆ ਜੀ ਜੋ ਵੀ ਗਰੀਬ ਜਨਤਾ ਸੀ ਆਪਣੀ ਜਿਵੇਂ ਅੱਜ ਕਿਸੇ ਕੋਲੇ ਬਾਈ ਜੀ ਆਪਾਂ ਕਹਿੰਨੇ ਆ ਵੀ ਮਾਜਾ ਮਾਜਾ 70 80000 ਦੀ ਅਗਲਾ ਕਹਿੰਦਾ ਮੇ ਤੋਂ ਨਹੀਂ ਲਈ ਜਾਣੀ ਅੱਜ ਆਪਾਂ 15000 ਰੁਪਿਆ ਪਾ ਕੇ ਮੰਡੀ ਦੇ ਵਿੱਚ ਜਾਂਦੇ ਆ ਜੀ ਕੋਈ ਨਾ ਕੋਈ ਸਾਧਨ ਕਰਕੇ ਲਿਆ ਉਹਨੇ ਉੱਥੋਂ 5 700 ਰੁਪਿਆ ਦਿਹਾੜੀ ਵਾਲਾ ਮਸਲਾ ਕਰਕੇ ਬਾਈ ਜੀ ਘਰੇ ਆ ਜਾਂਦੇ ਸੀਗੇ ਹਰੇਕ ਬੰਦੇ ਨੂੰ ਉਹ ਮੰਡੀ ਦਾ ਬਾਲਾ ਫਾਇਦਾ ਸੀ ਬਾਈ ਜੀ ਮੰਡੀਆਂ ਸਾਰੀਆਂ ਦਾ ਆਪਾਂ ਨੂੰ ਫਾਇਦਾ ਆ ਬਾਕੀ ਜਿਹੜੀ ਉਹ ਮੰਡੀ ਆ ਵੀਰੇ ਉਹ ਮੰਡੀ ਬਾੜੀ ਵੱਡੀ ਸੀਗੀ ਜਿੱਥੋਂ ਆਪਣੀ ਸਟਾਰਟਿੰਗ ਹੋਈ ਆ ਉਹ ਮੰਡੀ ਜਿਵੇਂ ਵੀ ਆਪਣੀ ਚੱਲਦੀ ਸੀ ਬਾਈ ਜੀ ਆਪਾਂ ਹੱਥ ਪੱਲ ਕੇ ਸਰਕਾਰਾਂ ਅੱਗੇ ਵੀ ਬੇਨਤੀ ਕਰਦੇ ਆ ਠੀਕ ਆ ਜੀ ਗੱਲ ਤੇ ਵੀ ਉਹ ਮੰਡੀ ਚੱਲਣੀ ਚਾਹੀਦੀ ਆ ਵੀਰੇ ਕਿਸੇ ਵੀ ਢੰਗ ਨਾਲ ਚਲਾਉਣ ਨੂੰ ਮੰਡੀ ਨੂੰ ਚਲਾਉਣ ਬਾਈ ਜੀ ਜਰੂਰ ਸਾਡੀ ਹੱਥ ਬਨ ਕੇ ਬੇਨਤੀ ਆ ਸਾਰੀ ਪਬਲਿਕ ਜਿਵੇਂ ਵੀ ਬਾਈ ਜੀ ਬਲਵਿੰਦਰ ਮਾਨ ਨਾਲ ਆਪਾਂ ਚੱਲੇ ਹੋਇਆ ਓਵੇਂ ਚੱਲਦੇ ਰਹੀਏ ਬਾਈ ਜੀ ਕਈ ਵਾਰੀ ਬਾਈ ਕਹਿੰਦੇ ਨੇ ਮੰਡੀ ਬੰਦੂਗੀ ਸਾਨੂੰ ਵੀ ਪਤਾ ਵੀ ਦੋ ਤਿੰਨ ਮੰਡੀਆਂ ਬੰਦ ਹੋ ਗਈਆਂ ਬਾਈ ਜੀ ਚਲੋ ਬਾਈ ਜੀ ਵੀ ਤੁਰੇ ਫਿਰਦੇ ਨੇ ਕਿ ਇਹ ਨਹੀਂ ਗੱਲ ਹੈਗੀ ਜਿੰਨਾ ਕੁ ਜੋਰ ਆ ਬਾਈ ਜੀ ਲਾਉਣਗੇ ਪਰ ਆਪਾਂ ਵੀ ਸਰਕਾਰਾਂ ਕੇ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਆ ਵੀ ਜਿਵੇਂ ਵੀ ਇਹ ਮੰਡੀਆਂ ਚੱਲਦੀਆਂ ਨੇ ਵੀਰੇ ਚੱਲਦੀਆਂ ਹੀ ਰਹਿਣ ਬਾਰੇ ਗਰੀਬ ਜਨਤਾ ਦਾ ਬਾਈ ਜੀ ਵੱਧ ਤੋਂ ਵੱਧ ਧੰਦਾ ਆ ਫਾਇਦਾ ਹੋ ਜੂਗਾ ਹਰੇਕ ਬੰਦੇ ਦਾ ਵੀਰੇ ਵੀ ਆਪਾਂ ਯਾਰ ਮੰਡੀ ਤੇ ਜਾਂਦੇ ਆਗੇ ਕਈ ਦਿਹਾੜੀਦਾਰ ਨੇ ਵੀਰੇ 5-4000 ਰੁਪਏ ਪਾ ਕੇ ਮੰਡੀ ਦੇ ਵਿੱਚ ਤੁਰ ਪੈਂਦੇ ਨੇਗੇ ਉਹ ਕੋਈ ਮੀਮ ਨਾਲ ਲੈ ਕੇ ਵੇਚ ਜਾਂਦਾ ਆ ਕੋਈ ਬੱਕਰੀ ਲੈ ਕੇ ਵੇਚ ਜਾਂਦਾ ਆ ਤਾਂ ਉਹਨਾਂ ਦਾ ਧੰਦਾ ਸੀ ਜਿਹੜਾ ਚੱਲਣ ਲੱਗ ਰਿਹਾ ਭਾਈ ਜੀ ਠੀਕ ਆ ਜੀ ਆਪਾਂ ਇਹੀ ਗੱਲ ਭਾਈ ਜੀ ਹੱਥ ਜੋੜ ਕੇ ਕਹਿੰਦੇ ਆ ਵੀ ਇਹ ਮੰਡੀ ਨੂੰ ਆਪਾਂ ਚਲਾਈਏ ਰਲ ਮਿਲ ਕੇ ਚਲਾਓ ਭਾਈ ਜੀ ਸਰਕਾਰਾਂ ਅੱਗੇ ਵੀ ਆਪਣੀ ਹੱਥ ਜੋੜ ਕੇ ਪੀਲਾ ਵੀ ਇਹ ਮੰਡੀ ਨੂੰ ਚਲਾਉਣਾ ਚਾਹੀਦਾ ਜੀ ਧੰਨਵਾਦ ਭਾਈ ਧੰਨਵਾਦ